ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਗੱਭਣ ਆ ਬਾਈ ਵੈੜ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਹੈ। ਇੱਕ ਬਾਈ ਕੋਲੇ ਤੋਕੜ ਗੱਭਣ ਵੈੜ ਆ ਬਾਈ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਵਧੀਆ।
ਹਾਂ ਵਧੀਆ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਝੰਡਾ ਸਿੰਘ ਜੀ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਹੂੰ ਹੂੰ ਓਕੇ, ਨੇੜੇ ਪਿੰਡ ਆਪਾਂ ਨੂੰ।
ਆਪਣ ਬੱਲੋ ਰਹਿ ਗਿਆ ਜੀ, ਢਿੰਗੜ ਢਵਾਲੀ ਜੀ।
ਓਕੇ, ਮੋਬਾਈਲ ਨੰਬਰ ਬੋਲ ਦਿਓ।
ਉਨਾਸੀ ਅੱਠ ਸੌ ਬਾਹਠ ਜੀ ਸੰਤਾਲੀ ਜ਼ੀਰੋ ਅਠਾਈ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਟੌਪ ਬਰੀਡ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲਊ ਬਾਈ?
ਇਹ ਦੂਜਾ ਸੂਆ ਜੀ। ਇਹ ਸਤਾਰਾਂ ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
ਅੱਜ ਹੋ ਗਈ ਗਿਆਰਾਂ।
ਹਾਂਜੀ
ਠੀਕ ਆ, ਛੇ ਕੁ ਦਿਨ ਪਏ ਆ ਹਨਾ।
ਹਾਂਜੀ।
ਠੀਕ ਆ, ਕਿੰਨਾ ਰਿਕਾਰਡ ਆ ਬਾਈ ਦੁੱਧ ਦਾ?
ਪਹਿਲਾਂ ਇਹਨੇ ਦਿੱਤਾ ਜੀ ਅਠਾਰਾਂ ਕਿਲੋ ਦੁੱਧ ਜੀ।
ਅਠਾਰਾਂ ਲੀਟਰ।
ਹੂੰ
ਠੀਕ ਆ ਬਾਈ, ਫੁੱਲ ਕੱਦ ਆ ਬਾਈ, ਫੁੱਲ ਪਲੀ ਵੀ ਆ, ਫੁੱਲ ਬਰੀਡ ਆ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਢਾਂਚਾ ਬੜਾ ਕਮਾਲ ਆ ਬਾਈ, ਪੂਰੀ ਪਲੀ ਵੀ ਜਾਨ ਵਾਲੀ ਆ, ਕੱਲੀ ਕੱਚੀ ਕੱਚੀ ਆ। ਥਣ ਥੁਣ ਦੇਖੋ ਕਿੰਨਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਚੰਗੇ ਰਿਕਾਰਡ ਵਾਲੀ ਆ ਬਾਈ। ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਆ, ਕਮਾਲ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਵੱਡਾ ਕੱਦ, ਫੁੱਲ ਬਰੀਡ, ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਅਠਾਰਾਂ ਲੀਟਰ ਬਾਈ ਨੇ ਦਾ ਰਿਕਾਰਡ ਜਿਹੜਾ ਵੈੜ ਦਾ ਦੱਸਿਆ ਹੈਗਾ। ਵੈੜ ਖੈਰ ਬਹੁਤ ਚੰਗੀ ਹੈਗੀ, ਪਲੀ ਵੀ ਬਾਹਲੀ ਆ ਹਨਾ ਬਾਈ, ਜਾਨ ਜੂਨ ਬਾਹਲੀ ਆ ਵੈੜ ਚ।
ਹਾਂਜੀ ਹਾਂਜੀ।
ਲੈ ਤੋਰਾ ਤੂਰਾ ਇੱਕ ਨੰਬਰ ਆ ਕਰਮ ਵਾਲੀ ਦਾ। ਕੀ ਮੁੱਲ ਆ ਬਾਈ? ਜਾਇਜ਼
ਇਹ ਫੋਨ ਤੇ ਕਰਾਂਗੇ ਜੀ।
ਜਾਇਜ਼ ਹੀ ਹੋ।
ਹਾਂਜੀ ਜੈ ਜੀ ਹੋਊ ਜੀ।
ਠੀਕ ਆ ਬਾਈ, ਫੋਨ ਤੇ ਹੋ ਜੋ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਲੇਵਾ ਦੇਖੋ, ਢਿੱਲ ਦੇਖੋ, ਢਿੱਲ ਬੜੀ ਪਈ ਆ ਹਲੇ ਤਾਂ ਹਨਾ ਬਾਈ।
ਹਾਂਜੀ ਬਹੁਤ ਸੀਲ ਬੈੜ ਹੈ ਜੀ।
ਹੂੰ, ਉੱਤੇ ਵੀ ਲਊਗੀ ਦਿਨ ਕੁਛ ਕਿ ਨਹੀਂ?
ਹਾਂਜੀ ਉੱਤੇ ਵੀ ਲਊ ਜੀ।
ਹੂੰ, ਲੈ ਜਿਵੇਂ ਮਰਦੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਇਹਦੇ ਬਹੁਤ ਸੀਲ ਬੈੜ ਹੈ ਲੋ।
ਕਹਿਣਾ ਕਰਮ ਵਾਲੀ ਨੇ ਕੁਛ, ਬਾਹਲੀਆਂ ਢਿੱਲਾਂ ਪਈਆਂ ਨੇ।
ਇਹ ਤਾਂ ਦੇਖੋ ਜੀ, ਇਹ ਤਾਂ ਢਿੱਲੇ ਹੀ ਵਾਲੀਆਂ ਪਈਆਂ ਜੀ। ਆਹ ਦੇਖੋ ਜੀ, ਜਮੀ ਨਹੀਂ ਛੱਡ ਛੋੜ ਵਾਲਾ ਤਾਂ ਕੰਮ ਹੀ ਨਹੀਂ ਭੋਰਾ ਵੀ। ਦੇਖੋ ਬਹੁਤ ਸੀਲ ਬੈੜ ਹੈ ਜੀ।
ਹੂੰ, ਸਹੀ ਗੱਲ ਆ ਬਾਈ, ਬਾਹਲੀ ਪੋਲੀ ਪਈ ਆ ਹਜੇ ਤਾਂ, ਬਣੂ ਬਹੁਤ ਯਾਰ।
ਹੂੰ ਹਾਂਜੀ।
ਬਾਕੀ ਠੰਡੀ ਸੀਲ, ਕੱਦ ਕਾਠ ਵਾਲੀ, ਹੂੰ, ਢਾਂਚਾ ਢੁੰਚਾ ਕਰਮ ਵਾਲੀ ਦਾ ਕਮਾਲ ਦਾ ਬਾਈ। ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ ਸੂਈ ਵੀ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਦੂਜਾ ਜੀ, ਇਹ ਵੀ ਇਹਨੂੰ ਹੋ ਗਏ ਜੀ, ਮੰਨ ਕੇ ਚੱਲੋ ਇਹ ਸੱਤ ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਆ ਬਾਈ, ਤੇ ਚੈੱਕ ਪਾਸ ਆ?
ਹਾਂਜੀ ਚੈੱਕ ਪਾਸ, ਅਗਲਾ ਚੈੱਕ ਕਰਾ ਕੇ ਲੈ ਕੇ ਜਾਵੇ ਤਸੱਲੀ ਕਰਕੇ ਆਪਦੀ।
ਓਕੇ ਬਾਈ, ਦੁੱਧ ਬਾਅਦ?
ਦੁੱਧ ਇਹਦੇ ਥੱਲੇ ਜੀ ਹੁਣ ਪੰਜ ਛੇ ਲੀਟਰ ਆ ਗਿਆ ਮੰਨ ਲਓ ਦੁੱਧ। ਹੁਣ ਆਪਾਂ ਛੱਡਦੇ ਜਾਂਦੇ ਹਾਂ ਤੂੜੀ ਤੇ ਤੇ ਹਰੇ ਤੇ ਆ ਜਮਾ ਜੀ।
ਓਕੇ ਬਾਈ, ਦੁੱਧੋਂ ਡਰਾਈ ਕਰਨ ਦਾ ਬਾਈ ਟਾਈਮ ਆ ਹੁਣ, ਠੀਕ ਹੈ ਕਿ ਨਹੀਂ? ਬਾਈ ਕਹਿੰਦਾ ਅਸੀਂ ਡਰਾਈ ਕਰ ਰਹੇ ਹਾਂਗੇ, ਹੁਣ ਖੁਰਾਕ ਘਟਾਤੀ, ਇਕੱਲੇ ਪੱਠੇ ਦੀ ਰਹਿ ਗਈ। ਠੀਕ ਆ, ਕਿੰਨਾ ਦੁੱਧ ਸੀ ਐਸਟੀਮੇਟ ਜਾਂ ਉਦੋਂ?
ਇਹਦੇ ਥੱਲੇ ਜੀ ਹੈਗਾ ਸੀ ਸਾਢੇ ਉੱਨੀ ਲੀਟਰ ਦੁੱਧ ਚੋਇਆ ਜੀ ਆਪਾਂ।
ਸਾਢੇ ਉੱਨੀ ਲੀਟਰ ਦਾ ਰਿਕਾਰਡ ਆ।
ਹਾਂਜੀ ਇਹ ਵੀ ਬਹੁਤ ਸੀਲ ਹੈ ਜੀ, ਬੈੜ ਵੀ ਦੇਖੋ।
ਠੀਕ ਆ ਬਾਈ, ਲੇਵਾ ਬਹੁਤ ਚੰਗਾ ਤੇ ਢਿੱਲ ਢੁੱਲ ਤੋਂ ਅੰਦਾਜ਼ਾ ਲਾਇਓ। ਲੈ ਠੰਡੀ ਸੀਲ, ਥਣ ਥੁਣ ਇੱਕ ਨੰਬਰ, ਕਿਆ ਬਾਤ ਆ ਬਾਈ।
ਹੂੰ ਬਹੁਤ ਸੀਲ ਬੈੜ ਹੈ ਜੀ।
ਹਾਂ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਪਲੀ ਵੀ ਚੰਗੀ ਆ, ਕੱਦ ਦਰਮਿਆਨਾ ਜਿਹਾ ਬਾਈ, ਨਾ ਛੋਟੀ ਆ ਨਾ ਵੱਡੀ ਆ, ਬਿਊਟੀ ਇੱਕ ਨੰਬਰ ਆ ਕਰਮ ਵਾਲੀ ਦੀ।
ਤਾਜੀ ਦਾ ਰਿਕਾਰਡ ਵੀ ਬਹੁਤ ਚੰਗਾ ਦੱਸਿਆ ਬਾਈ ਨੇ, ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ। ਮੁੱਲ ਇਹਦਾ ਬਾਈ ਜਾਇਜ਼?
ਹਾਂਜੀ, ਇਹ ਤਾਂ ਵੀ ਮੁੱਲ ਜਾਇਜ਼ ਹੀ ਹੋਊ ਜੀ।
ਫੋਨ ਤੇ ਹੋ ਜਾਊ?
ਹਾਂਜੀ, ਫੋਨ ਤੇ ਜੀ।
ਓਕੇ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਜਾਇਜ਼ ਮੁੱਲ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ ਬਾਈ। ਲੇਵਾ ਲੂਵਾ ਬਹੁਤ ਚੰਗਾ ਕਰਮ ਵਾਲੀ ਦਾ। ਹੁਣ ਐ ਮੰਨ ਲਓ ਵੀ ਪੰਜ ਛੇ ਲੀਟਰ ਤੋਂ ਡਰਾਈ ਕਰ ਰਹੇ ਹੋ ਹਨਾ ਬਾਈ?
ਹਾਂਜੀ ਹਾਂ।
ਹੂੰ, ਠੀਕ ਆ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।